ਭੈਣ ਜੀ, ਮੇਰਾ ਕਿਤੇ ਸਰਵਣ ਬੱਚਾ ਵੇ ਜੱਗਿਆ, ਤੈਨੂੰ ਕੋਈ ਪਤਾ ਨਹੀਂ ਲੱਗਦਾ। ਮੈਂ ਕਿਹਦੇ ਸਿਰ ਤੇ ਘਰ ਸੁੱਟਿਆ ਈ ਵੇ ਬੱਚਾ।
ਸਰਹੱਦੀ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਰਾਏਚੱਕ ਦੇ 32 ਸਾਲਾ ਨੌਜਵਾਨ ਦੀ ਪੁਰਤਗਾਲ ਵਿੱਚ ਮੌਤ ਹੋਣ ਦਾ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ ਹੈ। ਮ੍ਰਿਤਕ ਨੌਜਵਾਨ ਦੀ ਮੌਤ ਦੀ ਖਬਰ ਮਿਲਣ ਤੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ ਤੇ ਪਿੰਡ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ। ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਤੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਜੁਗਰਾਜ ਸਿੰਘ ਤਕਰੀਬਨ 3 ਸਾਲ ਪਹਿਲਾਂ ਹੀ ਰੋਜੀ ਰੋਟੀ ਕਮਾਉਣ ਲਈ ਪੁਰਤਗਾਲ ਗਿਆ ਸੀ ਤੇ ਬੀਤੀ 10 ਦਸੰਬਰ ਨੂੰ ਨੌਜਵਾਨ ਜੁਗਰਾਜ ਸਿੰਘ ਦੀ ਸੜਕ ਹਾਦਸੇ ਦੌਰਾਨ ਮੌਤ ਹੋਈ ਹੈ। ਉਹਨਾਂ ਦੱਸਿਆ ਕਿ ਉਹ ਗਰੀਬ ਪਰਿਵਾਰ ਨਾਲ ਸੰਬੰਧਿਤ ਹਨ ਤੇ ਪਰਿਵਾਰਕ ਮੈਂਬਰਾਂ ਨੇ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਜੁਗਰਾਜ ਸਿੰਘ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਂਦਾ ਜਾਵੇ ਤਾਂ ਜੋ ਸਮਾਜਿਕ ਰੀਤੀ ਰਿਵਾਜਾਂ ਅਨੁਸਾਰ ਉਸ ਦਾ ਅੰਤਿਮ ਸੰਸਕਾਰ ਕੀਤਾ ਜਾ ਸਕੇ। ਇਸ ਦੇ ਨਾਲ ਹੀ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਸਰਕਾਰਾਂ ਨੂੰ ਚਾਹੀਦਾ ਕਿ ਨੌਜਵਾਨਾਂ ਨੂੰ ਪੰਜਾਬ ਵਿੱਚ ਹੀ ਵੱਧ ਤੋਂ ਵੱਧ ਰੋਜ਼ਗਾਰ ਮੁਹੱਈਆ ਕਰਵਾਇਆ ਜਾਵੇ ਤਾਂ ਜੋ ਪੰਜਾਬ ਦੇ ਨੌਜਵਾਨ ਬਾਹਰ ਵਿਦੇਸ਼ਾਂ ਵਿੱਚ ਜਾਣ ਲਈ ਮਜਬੂਰ ਨਾ ਹੋਣ। Bureau report, all Punjab news.
ਮਾਤਾ ਜੀ, ਜੁਗਰਾਜ ਸਿੰਘ ਕਿੰਨੇ ਚਿਰ ਤੋਂ ਬਾਹਰ ਗਿਆ ਹੈ?
ਜੁਗਰਾਜ ਗਿਆ 8ਵੇਂ ਮਹੀਨੇ ਦੀ 24 ਤਰੀਕ ਨੂੰ ਤੇ ਪਹਿਲੇ ਮਹੀਨੇ ਦੀ 8 ਤਰੀਕ ਨੂੰ ਵਾਪਸ ਆ ਜਾਣਾ ਸੀ ਮੇਰੇ ਪੁੱਤ ਨੇ।
ਜਦੋਂ ਇਹ ਹਾਦਸਾ ਹੋਇਆ, ਤੁਹਾਨੂੰ ਕਿਵੇਂ ਪਤਾ ਲੱਗਾ?
ਹਾਂਜੀ, ਸਾਨੂੰ ਉੱਥੋਂ ਫੋਨ ਆ ਗਿਆ, 2 ਵਜੇ ਫੋਨ ਆਇਆ ਵਾ, ਮੌਕੇ ਤੇ ਹੀ ਖਤਮ ਹੋ ਗਿਆ ਮੇਰਾ ਪੁੱਤ। ਹਾਏ ਮੈਂ ਮਰ ਜਾਂ, ਨਿੱਕਾ ਜਿਹਾ ਬੱਚਾ ਉਹਦਾ ਮਗਰੋਂ ਹੀ ਹੋਇਆ ਵਾ।
ਮਾਤਾ ਜੀ, ਲਾਸਟ ਵਾਰ ਕਦੋਂ ਗੱਲ ਹੋਈ ਤੁਹਾਡੇ ਪੁੱਤ ਨਾਲ?
9 ਤਰੀਕ ਤੇ ਹੋਈ ਮੇਰੇ ਨਾਲ ਗੱਲ।
ਕੀ ਗੱਲਬਾਤ ਹੋਈ?
ਹਾਂ, ਮੈਨੂੰ ਕਹਿੰਦਾ, ਮੰਮੀ, ਮੈਨੂੰ ਇਹਨਾਂ ਦੇ ਬੂਟਾਂ ਦੇ ਨੰਬਰ ਦੱਸ। ਮੈਂ ਆਖਿਆ, ਪੁੱਤ ਗਰੀਬੀ ਦਾ ਵਿੱਚ ਗਿਆ ਸੀ। ਮੈਂ ਪੁੱਤ ਮੈਨੂੰ ਚੀਜ਼ਾਂ ਦੀ ਕੋਈ ਲੋੜ ਨਹੀਂ ਤੇ ਤੂੰ ਆਪ ਘਰ ਆ, ਤੇਰੀ ਟਿਕਟ ਹੋਈ, ਤੂੰ ਘਰ ਆ ਜਾ, ਮੈਨੂੰ ਚੀਜ਼ਾਂ ਦੀ ਨਹੀਂ ਲੋੜ। ਮੇਰੇ ਪੁੱਤ ਨੇ ਮੁੜ ਕੇ ਕੋਈ ਗੱਲ ਨਹੀਂ ਕੀਤੀ। ਅਗਲੇ ਦਿਨ ਫੋਨ ਆਉਣਾ ਸੀ ਤੇ ਮੇਰਾ ਪੁੱਤ ਮੁੱਕ ਗਿਆ। ਮੈਂ ਫੋਨ ਉਡੀਕਦੀ ਹੁਣ। ਮੈਂ ਕੀ ਕਰਾਂ, ਮੇਰੀ ਧੀ ਲੱਗ ਗਈ, ਕੀ
ਮਾਤਾ ਜੀ, ਲੱਗਦਾ ਨਹੀਂ ਕਿ ਇੱਥੇ ਜੇਕਰ ਨੌਜਵਾਨਾਂ ਨੂੰ ਨੌਕਰੀਆਂ ਮਿਲਣ ਤੇ ਕੀ ਲੋੜ ਹੈ ਬਾਹਰ ਜਾਣ ਦੀ?
ਹਾਏ ਮੈਂ ਨਹੀਂ ਜਾਣੇ ਚਾਹੀਦੇ ਬਾਹਰ, ਤੇ ਰੋਟੀ ਉੱਤੀ ਤੇ ਗੱਲ ਹੋ ਜਾਂਦਾ।
ਕੀ ਮੰਗ ਕਰਦੇ ਸਰਕਾਰ ਤੋਂ ਜੀ, ਡੈੱਡ ਬੋਡੀ ਵੀ ਆਉਣੀ?
ਹਾਂਜੀ, ਮੇਰਾ ਪੁੱਤ ਘਰ ਆਉਣਾ ਚਾਹੀਦਾ, ਸਾਨੂੰ ਓਦਾਂ ਯਕੀਨ ਨਹੀਂ ਆਉਣਾ, ਨਹੀਂ ਯਕੀਨ ਆਉਣਾ, ਮੇਰਾ ਪੁੱਤ ਆ ਜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਚਾ ਜੁਗਰਾਜ ਸਿੰਘ 3 ਸਾਲ ਪਹਿਲਾਂ ਪੁਰਤਗਾਲ ਵਿੱਚ ਗਿਆ ਸੀ। 2 ਦਿਨ ਪਹਿਲਾਂ ਉਹਦੀ ਡੈਥ ਹੋ ਗਈ ਹੈ, ਸੜਕ ਹਾਦਸੇ ਦੇ ਵਿੱਚ ਐਕਸੀਡੈਂਟ ਹੋ ਗਿਆ, ਮੌਕੇ ਤੇ ਹੀ ਮੌਤ ਹੋ ਗਈ ਹੈ ਉਹਦੀ। ਇਹ ਕਰਕੇ ਅਸੀਂ ਪਰਿਵਾਰ ਦੇ ਨਾਲ, ਸਾਰੇ ਪਿੰਡ ਦੇ ਵਿੱਚ ਬਹੁਤ ਸੋਗ ਦੀ ਲਹਿਰ ਦੀ ਘੜੀ ਚੱਲ ਰਹੀ ਹੈ। ਬਹੁਤ ਦੁਖਦਾਈ ਇਹ ਕੰਮ ਹੋਇਆ। ਇਸ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਦੀ ਜਿਹੜੀ ਦੇਹ ਆ, ਉਹ ਪਰਿਵਾਰ ਨੂੰ, ਉਹਦੀ ਮਾਤਾ ਆ ਵਿਚਾਰੀ ਵਿਧਵਾ ਆ 30 ਸਾਲ ਤੋਂ, ਉਹਨੇ ਛੋਟੇ ਛੋਟੇ ਬੱਚੇ ਪਾਲੇ ਆ। ਹੁਣ ਬੱਚਾ ਕਮਾਉਣ ਵਾਸਤੇ ਗਿਆ ਸੀ ਤੇ ਘਰ ਉਹਨੇ ਆਉਣਾ ਸੀ, 8 ਤਰੀਕ ਦੀ ਜਾਂ 8 ਜਨਵਰੀ ਦੀ ਉਹਦੀ ਟਿਕਟ ਸੀ ਤੇ ਆਉਣ ਤੋਂ ਪਹਿਲਾਂ ਹੀ ਵਿਚਾਰੇ ਦੀ ਜੋ ਡੈਥ ਹੋ ਗਈ ਆ। ਇਹ ਕਰਕੇ ਅਸੀਂ ਬੇਨਤੀ ਕਰਦੇ ਹਾਂ ਵਿਦੇਸ਼ ਮੰਤਰੀ ਨੂੰ ਤੇ ਸਾਡੇ ਜ਼ਿਲ੍ਹੇ ਦੇ ਐਮਪੀ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ ਸਾਹਿਬ, ਸੈਸ਼ਨ ਚੱਲਣ ਡਿਆ, ਸੈਸ਼ਨ ਦੇ ਵਿੱਚ ਉਹਨੇ ਇਹ ਮੁੱਦਾ ਉਠਾ ਕੇ ਤੇ ਬੱਚੇ ਦੀ ਜੋ ਦੇਹ ਆ, ਉਹਦੀ ਡੈੱਡ ਬਾਡੀ ਆ, ਉਹ ਜਲਦੀ ਤੋਂ ਜਲਦੀ ਗੁਰਦਾਸਪੁਰ ਦੇ ਵਿੱਚ ਪਿੰਡ ਰਾਏਚੱਕ ਪਹੁੰਚਾਈ ਜਾਏ। ਅਸੀਂ ਬੇਨਤੀ ਕਰਦੇ ਹਾਂ, ਬੜਾ ਦੁਖੀ ਹਿਰਦੇ ਦੇ ਨਾਲ ਅਸੀਂ ਇਹ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਤੇ ਇਹ ਜਿਹੜਾ ਮੁੱਦਾ ਆ, ਇਹ ਜਲਦੀ ਤੋਂ ਜਲਦੀ ਜਿਹੜੀ ਆ ਇਹ ਡੈੱਡ ਬਾਡੀ ਜਿਹੜੀ ਆ ਉਹ ਰਾਏਚੱਕ ਵਿੱਚ ਪਹੁੰਚਾਈ ਜਾਏ। ਉਹਦੀ ਮਾਂ, ਉਹਦਾ ਭਰਾ, ਉਹਦਾ ਛੋਟਾ ਜਿਹਾ ਬੱਚਾ 3 ਸਾਲ ਦਾ, ਉਹਨੇ ਵਿਚਾਰੇ ਦਾ ਜਨਮ ਵੀ ਬਾਅਦ ਦੇ ਵਿੱਚ ਹੋਇਆ, ਉਹਨੇ ਆਪਣੇ ਪਿਓ ਦਾ ਕੁਝ ਨਹੀਂ ਵੇਖਿਆ, ਫੋਨ ਦੇ ਉੱਤੇ ਵੇਂਹਦਾ ਰਿਹਾ। ਇਹ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜਿਹੜੀ ਆ, ਤੇ ਇਹ ਨਾ ਲੰਮੇ ਲੰਮੇ ਸਮੇਂ ਦਾ 10-15 ਦਿਨ ਲੱਗ ਜਾਣ ਤੇ ਹਫ਼ਤੇ ਦੇ ਅੰਦਰ ਅੰਦਰ ਜਿਹੜੀ ਉਹਦੀ ਡੈੱਡ ਬਾਡੀ ਆ ਉਹ ਪਿੰਡ ਪਹੁੰਚਾਈ ਜਾਏ ਤੇ ਉਹਨੂੰ ਰੀਤੀ ਰਿਵਾਜਾਂ ਦੇ ਨਾਲ ਉਹਦਾ ਸੰਸਕਾਰ ਕੀਤਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਰਕਾਰਾਂ ਵਾਅਦੇ ਕਰਕੇ ਆਉਂਦੀਆਂ ਆ, ਦਿੰਦੀਆਂ ਕੁਝ ਨਹੀਂ ਗੀ। ਬੱਚਿਆਂ ਨੂੰ ਰੋਟੀ ਰੋਜੀ ਵਾਸਤੇ, ਬੱਚਿਆਂ ਵਾਸਤੇ ਵਿਦੇਸ਼ਾਂ 'ਚ ਜਾਣਾ ਪੈਂਦਾ ਆ। ਤੇ ਅੱਜ ਵੇਖੋ ਕੀ ਹਾਲ ਹੋਣ ਡਿਆ। 1.5-2 ਘੰਟੇ ਪਹਿਲਾਂ ਐਕਸੀਡੈਂਟ ਹੋਇਆ ਤੇ ਸੜਕ ਦੇ ਉੱਤੇ ਪਿਆ ਰਿਹਾ ਬੱਚਾ, ਫੇਰ ਕਿਤੇ ਉੱਧਰ ਦੀ ਪੁਲਿਸ ਆਈ ਆ, ਫੇਰ ਉਹ ਲੈ ਕੇ ਗਏ ਆ। ਇਹ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ, ਇਕੱਲੇ ਵਾਅਦੇ ਨਾ ਕਰਕੇ ਆਓ, ਇਹ ਵਾਅਦਿਆਂ ਨੂੰ ਨਿਭਾਓ ਵੀ। ਜੇ ਇੱਥੇ ਸਭ ਕੁਝ ਹੋਏ ਤੇ ਫਿਰ ਕੀ ਲੋੜ ਆ ਜਾਣ ਦੀ ਏਡੀ ਦੂਰ? ਹਾਂਜੀ, ਤੇ ਇਹ ਕਰਕੇ ਆਪਾਂ ਬੇਨਤੀ ਕਰਾਂਗੇ, ਜਿਹੜੀ ਵੀ ਸਰਕਾਰ ਆ, ਜਿਹੜੀ ਸਰਕਾਰ ਆਉਂਦੀ ਆ, ਅਗਾਂਹ ਆਉਂਦੀਆਂ ਜਾਂਦੀਆਂ ਰਹਿੰਦੀਆਂ ਆ, ਇਹਨਾਂ ਨੂੰ ਇੱਥੇ ਦਿਓ ਕਾਰੋਬਾਰ, ਇਹਨਾਂ ਨੂੰ ਨੌਕਰੀਆਂ ਦਿਓ ਤੇ ਮਾਵਾਂ ਦੇ ਕੋਲ ਆਪਣੇ ਪੁੱਤ ਰਹਿਣ ਤੇ ਆਪਣੇ ਬੱਚਿਆਂ ਦੇ ਕੋਲ ਆਪਣਾ ਬਾਪ ਰਹੇ। ਇਹ ਕਰਕੇ ਇਹਨਾਂ ਨੇ ਦੁੱਖ ਦੀ ਘੜੀ ਬਹੁਤ ਜ਼ਿਆਦਾ ਵੇਖੀ ਆ। ਇਹਨਾਂ ਦਾ ਬਾਪ ਮੈਂ 30-32 ਸਾਲ ਹੋ ਗਿਆ, ਪੂਰਾ ਹੋ ਗਿਆ ਸੀ। ਛੋਟੇ ਛੋਟੇ ਬੱਚੇ ਆ, ਮੇਰੇ ਲਾਗੇ ਉਹਨਾਂ ਦਾ ਬ੍ਰਦਰ ਆ, ਇਹ ਛੋਟਾ ਜਿਹਾ ਉਦੋਂ 3.5 ਸਾਲ ਦਾ, ਤੇ ਜਦੋਂ ਉਹਦੀ ਡੈਥ ਹੋ ਗਈ, ਮਾਂ ਨੇ ਬੜੀ ਮੁਸ਼ਕਲ ਪਾਲਿਆ ਇਹਨਾਂ ਨੂੰ। ਪਾਲ ਕੇ ਪਤਾ ਨਹੀਂ ਕਿਸ ਤਰ੍ਹਾਂ ਉੱਥੇ ਘੱਲਿਆ ਆ, ਕਿਸ ਤਰ੍ਹਾਂ ਪੈਸੇ ਚੁੱਕੇ ਆ, ਕੀ ਕੀਤਾ ਆ, ਪੈਲੀ ਵੇਚੀ ਆ, ਤੇ ਬੱਚਾ ਆਪਣਾ ਜਿਹੜਾ ਉਹਦਾ ਸੈੱਟ ਹੋਇਆ ਸੀ ਉਹਨਾਂ ਦਾ, ਆਪਣੇ ਬੱਚੇ ਨੂੰ, ਮਾਂ ਨੂੰ, ਭਰਾਵਾਂ ਨੂੰ ਮਿਲਣ ਵਾਸਤੇ ਆਉਣਾ ਸੀ ਤੇ ਉਹਦੀ ਵਿਚਾਰੇ ਦੀ ਡੈਥ ਹੋ ਗਈ ਆ। ਬਹੁਤ ਦੁਖਦਾਈ ਗੱਲ ਆ, ਪਰ ਅਸੀਂ ਬੇਨਤੀ ਕਰਦੇ ਆ ਕਿ ਤੁਸੀਂ ਜਲਦੀ ਤੋਂ ਜਲਦੀ ਉਹਨਾਂ ਦਾ ਜਿਹੜਾ ਸਰੀਰ ਆ, ਅੰਤਮ ਸਰੀਰ ਜਿਹੜਾ ਉਹ ਰਾਏਚੱਕ ਵਿੱਚ ਪਹੁੰਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।